ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਆਪਾਂ ਬੇਵਕੂਫ ਹੈ ਜਾਂ ਸਰਕਾਰ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਸਮਝ ਨਹੀਂ ਪਾਉਂਦੇ? ਜਿਹੜਾ ਹਮੇਸ਼ਾ ਹੀ ਇੱਕ ਪੈਟਰਨ ਬਣਾਇਆ ਗਿਆ ਵੀ ਆਪਾਂ ਨੂੰ ਮਾਰਨ ਕੇ ਬਾਕੀ ਸਾਰੇ ਸੂਬਿਆਂ 'ਚੋਂ ਵੋਟਾਂ ਲਈਆਂ ਜਾਣ, ਇਹ ਬਾਰ-ਬਾਰ ਰਿਪੀਟ ਹੋਇਆ ਤੇ ਆਪਣੇ 'ਚ ਫੁੱਟ ਪਾਉਣ ਲਈ ਕਿੰਨੀਆਂ ਹੀ ਚੀਜ਼ਾਂ ਇਹਨਾਂ ਨੇ ਕਰੀਆਂ ਨੇ। ਜਿਹੜਾ ਜੂਨ ਅਟੈਕ ਆਪਣਾ ਬਲੂ ਸਟਾਰ ਆਪਰੇਸ਼ਨ, ਉਹਦੇ ਤੋਂ ਪਹਿਲਾਂ ਜਿੰਨਾ ਵਰਤਾਰਾ ਦੇਖ ਲਓ ਤੁਸੀਂ, ਆਪਣੇ ਨੇੜੇ ਦੇ ਹੀ ਬੰਦੇ ਨੇ, ਆਪਾਂ ਨੂੰ ਪਤਾ ਹੈ ਵੀ ਕਿਹੜੇ ਕਿਹੜੇ ਸਰਕਾਰ ਦੇ ਇੱਕ ਤਰੀਕੇ ਨਾਲ ਦਲਾਲ ਬਣ ਕੇ ਲੁੱਟਾਂ ਖੋਹਾਂ ਕਰਕੇ ਸਰਦਾਰਾਂ ਨੂੰ ਬਦਨਾਮ ਕਰਿਆ ਤੇ ਬਲੂ ਸਟਾਰ ਆਪਰੇਸ਼ਨ ਵਿੱਚ ਫਿਰ ਅਟੈਕ ਕਰਾਇਆ ਗਿਆ ਤੇ ਅਟੈਕ ਤੋਂ ਪਹਿਲਾਂ ਇੱਕ ਦਿਨ ਲਈ ਕਰਫਿਊ ਚੱਕਿਆ ਗਿਆ ਤਾਂ ਕਿ ਵੱਧ ਤੋਂ ਵੱਧ ਸ਼ਰਧਾਲੂ ਇਕੱਠੇ ਹੋ ਜਾਣ ਤੇ ਉਹਨਾਂ ਨੂੰ ਮਾਰਿਆ ਜਾ ਸਕੇ, ਕਰੂਸੀਫਾਈ ਕਰਿਆ ਜਾ ਸਕੇ। ਫਿਰ ਉਹਦਾ ਨੈਰੇਟਿਵ ਸਾਰੇ ਦੇਸ਼ 'ਚ ਬਣਾ ਕੇ ਵੋਟਾਂ ਲਈਆਂ ਗਈਆਂ। ਆਈਂ ਕਿਸਾਨ ਯੂਨੀਅਨ ਦੀਆਂ ਜਦ ਦਿੱਲੀ ਦੇ ਵਿੱਚ ਨੈਰੇਟਿਵ ਇੰਨਾ ਵਧੀਆ ਦੁਬਾਰਾ ਸਿੱਖਾਂ ਦਾ ਬਣ ਗਿਆ ਸੀ, ਇਸ ਪੱਗ ਦੀ ਦੁਬਾਰਾ ਇੱਜ਼ਤ ਬਣ ਗਈ ਸੀ, ਉਹਨੂੰ ਢਹਿ ਢੇਰੀ ਕਰਨ ਲਈ ਸ਼ੰਭੂ ਬੈਰੀਅਰ ਤੇ ਬਿਠਾਏ ਗਏ ਕੁਛ ਜਣੇ ਆਪਣੇ ਵਿੱਚੋਂ ਹੀ ਸੀ। ਉਹਨਾਂ ਨੇ ਇਹੋ ਜਿਹਾ ਨੈਰੇਟਿਵ ਸੈੱਟ ਕਰਿਆ ਵੀ ਜਿਹੜੇ ਜ਼ਿਮੀਂਦਾਰ ਨੇ ਜਾਂ ਇਹ ਸਿੱਖ ਜਿਹੜੇ ਫਾਰਮਰ ਨੇ, ਇਹ ਤਾਂ ਵਪਾਰੀਆਂ ਦਾ ਭਲਾ ਨਹੀਂ ਚਾਹੁੰਦੇ, ਰਾਹ ਘੇਰੀ ਬੈਠੇ ਨੇ। ਇੱਕ ਤਰੀਕੇ ਨਾਲ ਸਾਨੂੰ ਸਬ ਡਾਊਨ ਕਰਨ ਲਈ, ਕਿਉਂਕਿ ਯੂਨੀਅਨਾਂ ਦੀ ਇੱਕ ਪਾਵਰ ਬਣ ਗਈ ਸੀ, ਲੋਕਾਂ ਦੇ ਵਿੱਚ ਪਿਆਰ ਸਤਿਕਾਰ ਬਣ ਗਿਆ ਸੀ, ਉਹਨੂੰ ਭੰਨਣ ਨੂੰ ਇਹ ਕੰਮ ਕਰਿਆ ਗਿਆ। ਜਿਹੜਾ ਹਮੇਸ਼ਾ ਹੀ ਕਿਉਂ ਆਪਾਂ ਇਹਨਾਂ ਦੇ ਹੱਥਕੰਡਿਆਂ 'ਚ ਇੱਕ ਕਠਪੁਤਲੀਆਂ ਬਣ ਜਾਂਦੇ ਹਾਂ ਤੇ ਜਿਨ੍ਹਾਂ ਨੂੰ ਸਾਫ਼ ਪਤਾ ਹੈ ਵੀ ਇਹ ਨੈਰੇਟਿਵ ਬਣਾਉਣ ਦੇ ਵਿੱਚ ਮੂਹਰੇ ਹੁੰਦੇ ਨੇ, ਆਪਾਂ ਉਹੋ ਜਿਹੇ ਜਿਹੜੇ ਦਲਾਲ ਬੰਦੇ ਨੇ ਉਹੋ ਜਿਹਿਆਂ ਨੂੰ ਫੇਰ ਪਾਵਰਾਂ ਦੇ ਦਿੰਦੇ ਹਾਂ, ਫੇਰ ਆਪਾਂ ਉਹਨਾਂ ਦੇ ਆਖੇ ਲੱਗ ਕੇ ਵੋਟਾਂ ਪਾ ਦਿੰਦੇ ਹਾਂ। ਹੁਣ ਅਕਾਲੀ ਦਲ ਨੂੰ ਵੀ ਐਈਂ ਖੇਰੂ ਖੇਰੂ ਕਰਨ ਲਈ ਤੁਹਾਡੇ ਸਾਹਮਣੇ ਨੈਰੇਟਿਵ ਬਣਾਇਆ ਗਿਆ। ਸਰਕਾਰਾਂ ਨੇ ਤਾਂ ਉਹ ਕਰਨਾ ਜਿਹੜਾ ਉਹਨਾਂ ਨੂੰ ਸੂਟ ਕਰਦਾ। ਜਦ ਇਹਨਾਂ ਨੇ ਪੰਜਾਬ ਦੀ ਇਲੈਕਸ਼ਨ ਲੜਨੀ ਹੈ, ਉਦੋਂ ਕੋਈ ਨਾ ਕੋਈ ਮੁੱਦਾ ਤੁਹਾਨੂੰ ਇੱਕ ਚੀਜ਼ ਦੇ ਕੇ ਤੁਹਾਨੂੰ ਪਲੋਸ ਲਿਆ ਜਾਊ, ਬਾਅਦ ਦੇ ਵਿੱਚ ਫੇਰ ਛਿੱਤਰ ਮਾਰੇ ਜਾਣਗੇ ਤੇ ਬਾਕੀ ਦੇਸ਼ 'ਚ ਵੋਟਾਂ ਲੈ ਲਈਆਂ ਜਾਣਗੀਆਂ। ਇਹ ਚੀਜ਼ਾਂ ਤੋਂ ਆਪਾਂ ਖਬਰਦਾਰ ਹੋਈਏ ਤੇ ਜਿਹੜੇ ਵੀ ਬੰਦੇ ਸੈਂਟਰ ਦੀ ਜਾਂ ਕਿਸੇ ਵੀ ਸਰਕਾਰ ਦੀ ਕਿਸੇ ਪਾਸੇ ਨਾ ਹੁੰਦੇ ਹੋਏ ਦਲਾਲੀ ਕਰਦੇ ਨੇ, ਇੱਕ ਤਾਂ ਹੈਗਾ ਉਹਨਾਂ ਦੇ ਧੜੇ 'ਚ ਖੜ੍ਹੇ ਨੇ, ਆਪਾਂ ਨੂੰ ਦਿਖਦੇ ਨੇ, ਉਹ ਤਾਂ ਚਲੋ ਉਹਨਾਂ ਦੀ ਮਰਜ਼ੀ ਹੈ ਵੀ ਉਹ ਨੈਰੇਟਿਵ ਦੇ ਨੂੰ ਕਹਿ ਲਓ ਸਪੋਰਟ ਕਰ ਰਹੇ ਨੇ। ਇੱਕ ਉਹ ਨੇ ਜਿਹੜੇ ਖੜ੍ਹੇ ਤਾਂ ਆਪਣੇ 'ਚ ਹੁੰਦੇ ਨੇ ਪਰ ਗੱਲ ਕਿਸੇ ਹੋਰ ਦੀ ਕਰਦੇ ਹੁੰਦੇ ਨੇ।
ਅਕਾਲੀ ਦਲ ਨਾਲ ਰਹਿੰਦੇ ਹੋਏ ਵੋਟਾਂ ਕਾਂਗਰਸ ਨੂੰ ਪਵਾਉਂਦੇ ਰਹੇ, ਮਹਾਰਾਣੀ ਸਾਹਿਬਾਂ ਨੂੰ ਪਵਾਉਂਦੇ ਰਹੇ। ਫਿਰ ਆਪਾਂ ਇਹਨਾਂ ਤੋਂ ਨਹੀਂ ਖਬਰਦਾਰ ਹੁੰਦੇ ਤਾਂ ਬਹੁਤ ਹੀ ਕਹਿ ਲਓ ਇਹ ਆਪਣੀ ਵੱਡੀ ਮੂਰਖਤਾ ਹੈ। ਆਓ ਆਪਾਂ ਪਛਾਣੀਏ ਜਿਨ੍ਹਾਂ ਨੇ ਹਮੇਸ਼ਾ ਹੀ ਆਪਾਂ ਨੂੰ ਕਟਾਈ ਕਰਾਈ ਆ, ਉਹੋ ਜਿਹੇ ਬੰਦਿਆਂ ਨੂੰ ਅੱਗੇ ਨਾ ਆਉਣ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।